ਆ ਕੀ ਕਰਦੀ ਆ ਤੂੰ?
ਇਹ ਧਨੀਆ ਲਿਆਂਦਾ ਪੁੱਤ ਤੋੜ ਕੇ, ਵਿੱਚ ਆਦਾ ਪਾ ਕੇ ਚਟਨੀ ਕੁੱਟ ਲਾਂਗੇ, ਬਾਹਲੀ ਸਵਾਦ ਬਣੂ। ਵਿੱਚ ਗੰਢਾ ਪਾ ਲਾਂਗੇ, ਦੋ ਚਿੱਬੜ ਪਾ ਲਾਂਗੇ ਤੇ ਬਾਕੀ ਧਨੀਆ ਪਾ ਲਾਂਗੇ, ਬਾਹਲੀ ਸਵਾਦ ਬਣੂ।
ਇਹ ਹੁਣ ਆਹ ਹੁਣ ਦੀ ਚਟਨੀ ਆ ਇਹ?
ਇਹ ਹੁਣ ਚਟਨੀ ਕੁੱਟਾਂਗੇ, ਘਿਓ ਤੇ ਭੁੰਨ ਲਾਂਗੇ, ਫਿਰ ਤੜਕਾ ਲਾ ਲਾਂਗੇ, ਫਿਰ ਬਾਹਲੀ ਸਵਾਦ ਬਣੂਗੀ, ਦਾਲ ਤੋਂ ਵੀ ਵੱਧ ਸਵਾਦ ਲੱਗਦੀ ਹੈ।
ਆ ਕੱਖ ਜੇ ਕਿਵੇਂ ਆਈ ਜਾਂਦੇ ਆ?
ਇਹ ਵਿੱਚੋਂ ਚੁਗਦੀਆਂ ਪੁੱਤ, ਵਿੱਚ ਕੱਖ ਨੇਗੇ। ਵਧੀਆ ਵਧੀਆ ਪੱਤਾ ਪੱਤਾ ਤੋੜ ਕੇ ਫਿਰ ਮੈਂ ਇਹ 'ਚ ਪਾਉਣੀ ਆਂਗੀ। ਇਹ ਪਾ ਕੇ ਮਗਰੋਂ ਕੁੰਡੇ 'ਚ ਪਾ ਕੇ ਕੁੱਟ ਦਿਆਂਗੇ ਸਾਰਾ ਕੁਛ ਇਕੱਠਾ। ਚਟਨੀ ਦੇਖੀ ਮੂੰਹਾਂ ਨਹੀਂ ਲੈਣੀ, ਬਾਹਲੀ ਸਵਾਦ ਬਣੂ।
ਹੁਣ ਰੁੱਟਦੀ ਆ ਇਹ, ਹੁਣ ਦੇ ਰੁੱਟਦੀ ਆ?
ਹਾਂ ਪੁੱਤ, ਹੁਣ ਰੋਟੀ ਬਾਹਲੀ ਸਵਾਦ ਬਣੂ।
ਜੀ ਅੱਜ ਤੜਕੇ ਇੰਨੀ ਧੁੰਦ ਪਈ, ਕੁਛ ਵੀ ਨਹੀਂ ਦੀਂਦਾ ਸੀ।
ਹੋਰ ਅੱਜ ਤਾਂ ਬਾਹਲੀ ਧੁੰਦ ਚੱਲਦੀ ਸੀ ਪੁੱਤ, ਮੀਂਹ ਵਰਗੀ ਧੁੰਦ ਚੱਲਦੀ ਸੀ ਅੱਜ ਤਾਂ।
ਆ ਦੇਖੋ ਜੀ, ਹਜੇ ਵੀ ਮਾੜੀ ਮਾੜੀ ਹੈਗੀ ਹੈਗੀ।
ਧੁੰਦ ਹੀ ਨਹੀਂ ਹਟੀ।
ਅੱਜ ਸਾਰਾ ਦਿਨ ਨਹੀਂ ਦਿਖਾਇਆ ਸੂਰਜ ਸਾਨੂੰ।
ਹੋਰ ਡੈਡੀ ਕਹਿੰਦਾ ਜੀਰੀ ਵੱਢਣੀ ਆ, ਮੈਂ ਤਾਂ ਗਿੱਲੀ ਪਈ ਆ ਗਈ ਹਜੇ, ਮੈਂ ਧੁੱਪ ਲੱਗਾ ਹੁੰਦੇ ਮਾੜੀ ਮੋਟੀ।
ਡੈਡੀ ਕਹਿੰਦਾ ਨਾ ਕਿ ਨਾ ਉਹ ਨਾ।
ਡੈਡੀ ਕਹਿੰਦਾ ਕਿ ਵੀ ਆਪਾਂ ਵੱਢ ਲੈਣੇ ਅੱਜ। ਫਿਰ ਆੜ੍ਹਤੀਆ ਕਹਿੰਦਾ ਵੀ ਹਜੇ 2 ਦਿਨ ਰਹਿਣ ਦੇ, ਮੰਡੀ 'ਚ ਭੀੜ ਵਾਲੀ ਆ,
ਥਾਂ ਨਹੀਂ ਮਿਲਦਾ ਹੋਣਾ।
ਹਾਂ, ਫਿਰ ਉਹ ਕਹਿੰਦਾ ਚੰਗਾ ਚੱਲ ਮੈਂ ਹੋਰ ਅੜ ਜਾਣਾ 2 ਦਿਨ, ਹੁਣ ਹੋਰ ਪਿਛੇਤੇ ਪਾ ਕੇ ਫੇਰ ਵੱਢੂਗਾ।
ਪੈਰ ਲੋਟ ਆ?
ਪੈਰ ਨੂੰ ਤਾਂ ਮੋੜ ਪੈ ਗਿਆ ਪੁੱਤ।
ਦਿਖਾਈ।
ਲੱਤ ਨਹੀਂ ਹਜੇ ਹਟੀ, ਹੁਣ ਤਾਂ ਉਹ ਹੋ ਗਿਆ, ਫਰਕ ਪੈ ਗਿਆ। ਲੱਤ ਨਹੀਂ ਹਟੀ ਦੁਖਣੋਂ, ਲੱਤ
ਕਿਹੜੀ ਦੁਖਦੀ ਹੈਗੀ?
ਆਹ ਲੱਤ ਵਾਲੀ ਦੁਖਦੀ ਆ।
ਸੁੰਨ ਸੁੰਨ ਹੋ ਜਾਂਦੀ ਆ।
ਤੁਰਿਆ ਨਹੀਂ ਜਾਂਦਾ, ਘੜੀਸ ਕੇ ਤੁਰਦੀ ਆ ਪੁੱਤ ਲੱਤ। ਪਤਾ ਨੀ ਕੀ ਹੋ ਗਿਆ ਇਹ ਜਿਹਾ ਵੱਡਾ।
ਪਹਿਲਾਂ ਤੇਰਾ ਮੋਢਾ ਦੁਖਦਾ ਹੁੰਦਾ ਸੀ, ਫਿਰ ਗੋਡਾ ਦੁਖਣ ਲੱਗ ਗਿਆ, ਹੁਣ ਸਾਰੀ ਲੱਤ ਹੀ ਦੁਖਣ ਲੱਗ ਗਈ।
ਮੋਢੇ ਨੂੰ ਤੇ ਗੋਡੇ ਨੂੰ ਤਾਂ ਹੁਣ ਲੋਟ ਆ, ਹੁਣ ਆਹ ਸਾਰੀ ਲੱਤ ਇੱਥੋਂ ਤੋਂ ਲਾ ਕੇ ਸਾਰੀ ਲੱਤ ਦੁਖਦੀ ਆ।
ਆ ਗੋਡਾ ਵੀ?
ਗੋਡਾ ਵੀ ਦੁਖਦਾ, ਲੱਤ ਵੀ ਦੁਖਦੀ ਆ, ਪਿੰਜਣੀਆਂ ਦੁਖਦੀਆਂ ਨੇ ਇੱਥੋਂ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਵਜਨ ਰੱਖਦੀਆਂ ਇੱਕ ਪਾਸੇ ਤਾਂ ਹੋ ਗਿਆ, ਇੱਥੋਂ ਦੁਖਦਾ ਬਲਾ।
ਕਦੋਂ ਆ ਪੈਰ ਦੁਖਦਾ ਸੀਗਾ ਉਦੋਂ ਤੂੰ ਇੱਕ ਪੈਰ ਤੇ ਵਜਨ ਰੱਖਦੀ ਸੀ, ਉਹਦੇ ਕਰਕੇ ਦੁਖਣ ਲੱਗ ਗਿਆ।
ਪਤਾ ਨਹੀਂ ਉਹਦੇ ਕਰਕੇ ਦੁਖਣ ਲੱਗ ਗਿਆ। ਹੁਣ ਤਿੰਨ ਤਿੰਨ ਚਾਰ ਚਾਰ ਗੋਲੀਆਂ ਖਾ ਲੈਣੀਆਂ, ਫੇਰ ਪੈਣੀ ਆ, ਨੀਂਦ ਫੇਰ ਆਉਂਦੀ ਹੈ, ਨੀਂਦ ਨਹੀਂ ਆਉਂਦੀ, ਪਤਾ ਨਹੀਂ ਕੀ ਹੋ ਗਿਆ ਜਖਣ।
ਬੀਬੀ, ਇਹਦੇ ਵਿੱਚ ਕੀ ਪਾਇਆ?
ਇਹਦੇ ਵਿੱਚ ਪਾਇਆ ਧਨੀਆ।
ਹੋਰ ਕੀ ਕੀ?
ਬਾਅਦ ਫਿਰ ਗੰਢਾ ਤੇ ਆਦਾ ਕੁੱਟਾਂਗੇ ਤੇ ਚਟਣੀ ਦੇਖੀ ਕਿੰਨੀ ਸਵਾਦ ਲੱਗੂਗੀ।
ਇਹਦੇ ਨਾਲ ਕੀ ਪਾਇਆ? ਇੱਕ ਚਟਨੀ ਵੀ ਪਾਈ ਇਹਦੇ ਨਾਲ?
ਇਹਦੇ ਨਾਲ ਆਪਾਂ ਦੋ ਚਿੱਬੜ।
ਅੱਛਾ, ਚਿੱਬੜ ਪਾਇਆ, ਮੈਨੂੰ ਲੱਗਿਆ ਚਟਨੀ।
ਦੋ ਚਿੱਬੜ।
ਆਹ ਤਾਂ ਆਪ ਅਦਰਕ ਤੇ ਆਹ ਗੰਢੇ ਤਾਂ।
ਇਹ ਫੇਰ ਕੁੱਟਾਂਗੇ, ਪਹਿਲਾਂ ਧਨੀਆ ਕੁੱਟਾਂਗੇ। ਧਨੀਆ ਕੁੱਟ ਕੇ ਮਗਰੋਂ ਫਿਰ ਆਦਾ ਤੇ ਗੰਢਾ ਕੁੱਟਾਂਗੇ।
ਨੂਣ ਮਿਰਚ ਵੀ ਪਊ
ਲੂਣ ਮਿਰਚ ਮਗਰੋਂ ਪਾਵਾਂਗੇ।
ਕਿੰਨਾ ਕੁ ਟਾਈਮ ਲੱਗ ਜੂ?
ਇਹ ਕੁੱਟ ਕੇ ਬਰੀਕ ਕਰਕੇ ਫਿਰ ਲੂਣ ਮਿਰਚ ਪਾਵਾਂਗੇ।
ਕਿੰਨਾ ਕੁ ਟਾਈਮ ਲੱਗ ਜੂ?
ਦੇਖੋ, 10 ਮਿੰਟਾਂ 'ਚ ਕੁੱਟ ਦਿਆਂਗੇ।
ਇੰਨੇ ਮਿੰਟ ਹੋ ਗਏ, ਇੰਨੀ ਛੇਤੀ ਬਣ ਜੂ?
ਹੋਰ।
ਜੀ, ਲੋਕ ਤਾਂ ਕੁੱਟਦੇ ਨੇ ਮਿਕਸੀ 'ਚ ਚਟਨੀ, ਆਪਾਂ ਕੁੱਟ ਦਿਆਂਗੇ।
ਆਪਾਂ ਫਿਰ ਆਪਾਂ ਰੱਖ ਦਿਆਂਗੇ ਉਸ ਤੇ ਕੁੰਡੇ 'ਚ। ਕੁੰਡੇ ਦੀ ਚਟਨੀ ਕੁੱਟੀ ਹੋਈ ਸਵਾਦ ਬਾਹਲੀ ਲੱਗਦੀ ਹੈ, ਦਾਲ ਤੋਂ ਵੀ ਵੱਧ ਵਧੀਆ ਲੱਗਦੀ।
ਜੀ, ਮੰਮਾ ਨੂੰ ਤਾਂ ਚਟਨੀ ਕੁੱਟਣੀ ਵੀ ਨਹੀਂ ਆਉਂਦੀ।
ਉਹ ਤਾਂ ਮੈਸੀ ਨਾਲ ਕੰਮ ਚਲਾ ਦਿੰਦੀਆਂ ਨੇ ਹੁਣ ਦੀਆਂ ਤਾਂ। ਆਪਾਂ ਤਾਂ ਪੁਰਾਣਾ ਰਿਵਾਜ, ਮੈਂ ਤਾਂ ਅਗਲੇ ਰਿਵਾਜ ਦਾ ਉਹ ਆਂਗੀ। ਪੁਰਾਣੇ ਜ਼ਮਾਨੇ ਦੀ ਚਟਨੀ, ਪੁਰਾਣੇ ਜ਼ਮਾਨੇ ਦੀ ਬੁੜੀ, ਪੁਰਾਣੇ ਜ਼ਮਾਨੇ ਦਾ ਕੁੰਡਾ। ਮੈਂ ਤਾਂ ਕੁੰਡੇ 'ਚ ਕੁੱਟਾਂ।
ਕਿੰਨੇ ਕੁ ਸਾਲ ਹੋ ਗਏ ਬੀਬੀ ਕੁੰਡੇ 'ਚ, ਕੁੰਡੇ ਨੂੰ?
ਕੁੰਡੇ ਨੂੰ ਹੋ ਗਏ 4-5 ਸਾਲ ਹੋ ਗਏ ਲਿਆਂਦੇ।
ਆਹ ਕਿਹੜਾ ਹੱਥ 'ਚ ਲਈ ਬੈਠੀ ਆਂਗੀ?
ਘੋਟਾ।
ਹਾਂ, ਘੋਟਾ।
ਘੋਟਾ ਤਾਂ ਮੇਰਾ ਅੱਡ ਹੋਈ ਦਾ ਲਿਆਂਦਾ ਹੋਇਆ, ਹੁਣ ਘਸ ਗਿਆ। ਹੁਣ ਮੈਂ ਹੋਰ ਲਿਆਉਂਗੀ ਵੱਡਾ, ਮੰਗਾਊਂ।
ਕਿੰਨੇ ਸਾਲ ਹੋ ਗਏ ਇਹਨੂੰ?
ਮੇਰੇ ਮੁੰਡੇ ਤੋਂ ਮੰਗਾਊਂ ਘੋਟਾ ਹੁਣ ਵੱਡਾ।
ਕਿੰਨੇ ਸਾਲ ਹੋ ਗਏ ਇਹਨੂੰ?
ਇਹ ਤਾਂ ਜਦ ਕੁੜੀਆਂ ਛੋਟੀਆਂ ਛੋਟੀਆਂ ਤੀਆਂ ਮੇਰੀਆਂ ਦੋ, ਉਦੋਂ ਖੇਤ ਮੇਰਾ ਮੁੰਡਾ ਆ ਗਿਆ ਨਾਲ ਉਹਨਾਂ ਦੇ, ਫਿਰ ਨਿੰਮ ਦਾ ਵੱਢ ਕੇ ਲੈ ਗਿਆ ਘੋਟਾ। ਨਿੰਮ ਹੁੰਦਾ ਆਪਣੇ ਖੇਤ 'ਚ।
ਫਿਰ ਤਾਂ 15-16 ਸਾਲ ਹੋ ਗਏ ਹੋਣਗੇ ਨਾ?
20 ਸਾਲ ਦਾ ਹੋ ਗਿਆ ਘੋਟਾ।
ਉਵੇਂ ਦਾ ਉਵੇਂ ਹੀ ਪਿਆ।
ਤਾਂ 20 ਸਾਲ ਦਾ ਹੋ ਗਿਆ।
ਟੁੱਟਿਆ ਨਹੀਂ ਨਾ ਹਜੇ ਤੱਕ?
ਹੋਰ।
ਪੁਰਾਣੇ ਜ਼ਮਾਨੇ ਦੀਆਂ ਲੱਕੜਾਂ ਦਾ।
ਹੋ ਗਿਆ, ਹੁਣ ਘਸ ਗਿਆ।
ਕਿੱਡਾ ਕੁ ਸੀ ਇਹ?
ਇਹ ਤਾਂ ਬੜਾ ਲੰਮਾ ਸੀਗਾ, 2 ਮੀਟਰ ਵਾਂਗੂ ਲੰਮਾ ਸੀਗਾ।
ਹੁਣ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਗੰਢਾ, ਵਿੱਚ ਕੁੱਟ ਲਾਂਗੇ। ਨਾਲ ਪਾ ਦੇਣਾ ਮਿਰਚ। ਵਿੱਚ ਪਾ ਦੇਣਾ ਨਮਕ।
ਆਹ ਦੇਖੋ ਜੀ।
ਦੇਖੋ ਜੀ, ਆਹ ਲੂਣ ਮਿਰਚ ਪਾ ਲਿਆ।
ਸਾਰੇ ਉਹ ਕਿਹੜੇ
ਇਹਨਾਂ ਨੂੰ ਕੁੱਟ ਦਿਆਂਗੇ ਸਾਰਾ।
ਧਨੀਆ ਸੀਗਾ, ਦੇਖੋ ਕਿਵੇਂ ਬਰੀਕ ਬਰੀਕ ਉਹ ਬਣ ਗਏ।
ਹਾਂ, ਹੁਣ ਵਿੱਚ ਗੰਢਾ ਕੁੱਟਿਆ ਜਾਊ, ਨਾਲ ਅਦਰਕ ਕੁੱਟਿਆ ਜਾਊ।
ਨਾਲੇ ਨੂਨ ਮਿਰਚ ਮਿਕਸ
ਨਾਲ ਲੂਣ ਮਿਰਚ ਮਿਕਸ ਹੋ ਜੂ। ਇਹ ਦੇਖੋ ਚਟਨੀ ਕਿੰਨੀ ਵਧੀਆ ਬਣੀ। ਇਹਨੂੰ ਤੜਕਾ ਲਾ ਦਾਂਗੇ। ਲੈ ਪੁੱਤ, ਆਹ ਕੁੱਟ ਤੀ ਚਟਨੀ।
ਦਿਖਾਈ ਬੀਬੀ।
ਹੁਣ ਇਹਨੂੰ ਤੜਕਾ ਲਾ ਲਿਓ, ਤੜਕੇ ਲਾ ਲਿਓ, ਹੁਣ ਲਾ ਲਿਓ, ਉਹ ਤੁਹਾਡੀ ਮਰਜ਼ੀ ਹੈ। ਕੁੱਟ ਕੇ ਧਰਤੀ।
ਕਿੰਨੀ ਘੈਂਟ ਬਣ ਗਈ।
ਹੋਰ ਮਲਾਈ ਵਰਗੀ ਬਣ ਗਈ ਪਤਲੀ। ਚੰਗਾ।
ਸਵਾਦ ਵੀ ਬਾਹਲੀ ਹੋਊ ਫਿਰ ਤਾਂ ਇਹ ਤਾਂ।
ਹਾਂ। ਆਲੂ ਤਾਂ ਬਥੇਰੇ ਆਲੂ, ਕਦੇ ਆਲੂਆਂ ਦੀ ਦਾਲ ਕਰ ਲਿਆ ਕਰੋ।
ਲੈ ਜਾ ਗੁਰਸ਼ਰਨ ਇਹਨੂੰ ਵੀ। ਆ ਜੀ ਆਪਾਂ ਸਾਰੀ ਜਾਮਣ ਦੀ ਇਹਦੇ ਉੱਤੇ ਇੱਧਰ ਉੱਧਰ ਸਾਰੇ ਕਟਾਈ ਕਰਤੀ। ਤੁਹਾਨੂੰ ਦਿਖਾਉਣੇ ਆ। ਆਹ ਬਾਹਲੀ ਜ਼ਿਆਦਾ ਤਰੇਲ ਆਪਣੀਆਂ ਮੱਝਾਂ ਦੇ ਉੱਪਰ ਆਏ ਜਮਾਂ ਉੱਪਰ ਚ ਆਉਂਦੀ ਸੀ। ਫਿਰ ਰਾਤ ਨੂੰ ਤਾਂ ਆਪਾਂ ਪਸ਼ੂ ਅੰਦਰ ਕਰ ਦਿਆ ਕਰਾਂਗੇ। ਚੱਲ ਫਿਰ ਸਵੇਰੇ ਨਾ ਜਦੋਂ ਤਰੇਲ ਬਾਹਲੀ ਚ ਆਉਂਦੀ ਆ ਉੱਪਰ ਠੰਡੀ ਠੰਡੀ। ਆਹ ਉਹ ਲਾ ਲਈ ਗੁਰਸ਼ਰਨ ਦੇ ਡੈਡੀ ਨੇ ਇੱਥੇ ਟਰਾਲੀ ਲਾ ਕੇ ਉੱਤੋਂ ਦੀ। ਇੱਥੇ ਆਪਾਂ ਕੀਲੇ ਤੇ ਬੰਨ੍ਹ ਦਿਆਂਗੇ, ਦਿਨੇ ਮੱਝ ਬੰਨ੍ਹ ਦਿੰਦੇ ਹੁੰਦੇ ਆ, ਫਿਰ ਇਹਦੇ ਉੱਤੇ ਤਰੇਲ ਚ ਆਈ ਜਾਂਦੀ ਨਾ, ਥਾਂ ਸੁੱਕ ਜਿਆ ਕਰੂਗਾ। ਲੈ ਜਾ ਗੁਰਸ਼ਰਨ। ਉਹ ਬੈਠਾ ਗੁਰਸ਼ਰਨ, ਉਹਦੇ ਕਟਰੂਆਂ ਨਾਲ ਖੇਡੀ ਜਾਂਦਾ ਹੈਗਾ।
ਜਮਾਂ ਖੁਰਲੀ ਦੇ ਨਾਲ। ਮੈਂ ਤਾਂ ਇਹਨੂੰ ਕਿਹਾ, ਮੈਂ ਆਹ ਸਿੱਟੇ ਉੱਪਰ।
ਗੰਜੀ ਕਰਤੀ ਜੀ।
ਇੰਨੀ ਵੀ ਨਾ ਆਇਆ, ਧੁੱਪ ਪੈਣ ਲੱਗ ਜੇ। ਹੈਂ?
ਆ ਦੇਖੋ ਦੋ ਅੱਖਾਂ, ਉਧਰ ਮੂੰਹ। ਠੰਡ 'ਚ ਤਾਂ ਗਰਮੀ ਚਾਹੀਦੀ ਆ।
ਬਾਲਣ ਕਰਤਾ ਮੁੱਕਿਆ।
ਦੇਖੋ ਕਿਵੇਂ ਖੰਡਾਉਂਦੀ ਸੀ।
ਪਹਿਲਾਂ ਆਪਾਂ ਡੇਕ ਸੰਗਤੀ ਜੀ ਬਾਹਰੋਂ ਆਪਣੀ। ਪਹਿਲਾਂ ਆਪਾਂ ਡੇਕ ਸੰਗਤੀ ਜੀ, ਉਹ ਬਾਹਲੇ ਪੱਤੇ ਖੰਡਿਆਉਂਦੀ ਸੀ ਉੱਪਰ ਉੱਪਰ, ਮੋਟੇ ਮੋਟੇ ਜਿਹੇ ਟਾਹਣੇ ਲਾ ਕੇ।
ਇਹਨੂੰ ਤਾਂ ਠੰਡ ਲੱਗਣ ਲੱਗ ਗਈ, ਬੀਬੀ ਤਾਂ ਸੌਲ ਲੈਣ ਵੀ ਲੱਗ। ਹੈਂ ਬੀਬੀ?
ਠੰਡ ਹੋ ਗਈ।
ਇੰਨੀ ਤਾਂ ਹੋਈ ਵੀ ਨਹੀਂ ਕਿ ਸੌਲ ਲੈਣ ਲੱਗ ਗਈ ਬੀਬੀ। ਦੇਖੋ ਡੈਡੀ ਜੀ ਵਰਗਾ ਲੋਈ ਲੈਣ ਲੱਗ ਗਿਆ, ਦੇਖੋ ਪਿੱਛੇ ਪਈ। ਬੀਬੀ ਚੀਰ ਰਹੀ ਆ ਕੱਦੂ।
ਇੱਧਰ ਨੂੰ ਝੁਕੀ ਪਈ ਸੀ ਆਪਣੀ ਜਾਮਣ ਜੀ। ਫਿਰ ਆਏਂ ਸੀ ਨਾ, ਕਈ ਵਾਰ ਹਵਾ ਚੱਲਦੀ ਆ, ਫਿਰ ਇੱਧਰ ਨੂੰ ਇਹਦਾ ਡਿੱਗਣ ਦਾ ਡਰ ਸੀ, ਟੇਢੀ ਹੋਈ ਪਈ ਆ। ਕੌਣ ਪੁੱਛਦਾ ਸੀ ਕੱਲ੍ਹ? ਜੇ ਰੱਬ ਧੁੱਪ ਕੱਢੂਗਾ ਫੇਰ ਹੀ ਪਊਗੀ ਜੀ ਧੁੱਪ ਤਾਂ। ਮੈਂ ਅੱਜ ਦਿਨੇ ਹੀ ਕਹਿ ਕੇ ਹਟੀ ਆਂ, ਮੈਂ ਕਿਹਾ ਆਪਣੀ ਜਾਮਣ ਨਾ ਬਾਹਲੀ ਜ਼ਿਆਦਾ ਥਾਂ ਜਿਵੇਂ ਬਰੋਟੇ ਵਾਂਗੂ ਹੋ ਗਈ, ਫੈਲਰ ਗਈ ਵਿਚਾਰੀ ਦਾ। ਅੱਜ ਹੱਥ ਨੂੰ ਕਰਤਾ ਕੰਮ ਹੁਣ।
ਚਲੋ।
ਬੋਦਾ ਜਿਹਾ ਹੋਇਆ ਪਿਆ ਇਹ। ਚਲੋ ਬਸ ਇੰਨਾ ਕੁ ਤਾਂ ਫਿਰ ਚਾਹੀਦੀ ਵੀ ਆ।
ਆਹ ਡਾਹਣਾ ਰਹਿ ਗਿਆ, ਇਹ ਲਾ ਲੈਂਦੇ ਇੱਧਰ ਤੇ ਜੀ ਹੈਨਾ।
ਕਿਵੇਂ?
ਆਹ ਡਾਹਣਾ ਹੀ ਲਾ ਲੈਂਦੇ।
ਹਾਂ, ਆ ਲਾਉਣ ਵਾਲਾ ਇੱਕ ਨੀਚੇ ਵਾਲਾ।
ਫਿਰ ਫੇਰ ਲੋੜ।
ਆ ਗੁਰਸਰਨ ਖਿੱਚੂਗਾ, ਗੁਰਸਰਨ ਖਿੱਚੂ ਦੂਗਾ ਟਾਹਣੇ ਤਾਂ। ਆਪਾਂ ਬਣਾਵਾਂਗੇ ਜੀ ਕੱਦੂ ਦੀ ਸਬਜ਼ੀ। ਬਸ ਹੁਣ ਤਾਂ ਗਈ ਰੁੱਤ ਜੀ, ਹੁਣ ਨਹੀਂ ਸਵਾਦ ਲੱਗਦੀ ਹੈਗੀ। ਪਹਿਲਾਂ ਸਾਗ ਬਣਾਉਣਾ ਸੀ ਜੀ ਅੱਜ, ਫਿਰ ਬਸ ਐਂ ਹੋ ਗਿਆ ਵੀ ਚੱਲ ਆਪਾਂ ਕੱਲ੍ਹ ਨੂੰ ਬਣਾਵਾਂਗੇ, ਟਾਈਮ ਜੀ ਨਹੀਂ ਮਿਲਿਆ ਹੈਗਾ।